ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਸੋ ਮੈਂ ਮਹੰਤ ਅੰਮ੍ਰਿਤ ਮੁਨੀ ਅਤੇ ਸਮੂਹ ਉਦਾਸੀਨ ਭੇਖ ਮਹਾਂਮੰਡਲ ਪੰਜਾਬ ਅੱਜ ਪਰਾਗਰਾਜ ਸੰਗਮ ਦੀ ਧਰਤੀ ਤੋਂ ਸਾਰੇ ਦੇਸ਼ ਵਾਸੀਆਂ ਨੂੰ ਔਰ ਵਿਸ਼ਵ 'ਚ ਵਸਦੇ ਹੋਏ ਜਿੰਨੇ ਵੀ ਹਿੰਦੁਸਤਾਨ ਦੇ ਕੋਨੇ-ਕੋਨੇ ਤੇ ਵਸਦੇ ਹੋਏ ਸਾਡੀ ਸਾਧ ਸੰਗਤ ਜੀਓ, ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ 12 ਸਾਲਾਂ ਬਾਅਦ ਸੰਪੂਰਨ ਪੂਰਨ ਮਹਾਕੁੰਭ ਮੇਲਾ ਪਰਾਗਰਾਜ ਦੀ ਧਰਤੀ ਤੇ ਲੱਗ ਰਿਹਾ ਹੈ। ਸੋ 10 ਤਰੀਕ ਨੂੰ ਮੇਲਾ ਛਾਵਨੀ ਵਿੱਚ ਸ੍ਰੀ ਪੰਚਾਇਤੀ ਉਦਾਸੀਨ ਪੰਚਾਇਤੀ ਵੱਡਾ ਅਖਾੜਾ ਦੀ ਧਵਜਾਰੋਹਣ ਹੋਏਗੀ ਔਰ 12 ਨੂੰ ਪ੍ਰਵੇਸ਼ ਸ਼ਾਹੀ, 14 ਨੂੰ ਮਕਰ ਸੰਕ੍ਰਾਂਤੀ ਤੇ ਪਹਿਲਾ ਸ਼ਾਹੀ ਇਸ਼ਨਾਨ ਹੋਵੇਗਾ ਔਰ 29 ਜਨਵਰੀ ਨੂੰ ਮੌਨੀ ਅਮਾਵਸ ਵਾਲੇ ਦਿਨ ਦੂਸਰਾ ਸ਼ਾਹੀ ਇਸ਼ਨਾਨ ਔਰ 3 ਫਰਵਰੀ ਨੂੰ ਬਸੰਤ ਪੰਚਮੀ ਵਾਲੇ ਦਿਨ ਤੀਸਰਾ ਸ਼ਾਹੀ ਇਸ਼ਨਾਨ ਹੋਵੇਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪੁੱਜੋ, ਇਸ ਪੁਰਬ ਦਾ, ਇਸ ਕੁੰਭ ਮੇਲੇ ਦਾ ਪੂਰਨ ਆਨੰਦ ਲਓ ਔਰ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਓ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ
ਕੀ ਜੈ।